ਮੂਰਖਾਂ ਨੂੰ ਆਪਣੀ ਜ਼ਿੰਦਗੀ ਵਿੱਚ ਥਾਂ ਨਾ ਦਿਓ। ਹਾਂਜੀ, ਤੁਸੀਂ ਬਿਲਕੁਲ ਠੀਕ ਸੁਣਿਆ। ਅੱਜ ਦੀ ਗੱਲਬਾਤ ਦਾ ਵਿਸ਼ਾ ਹੋਏਗਾ ਕਿ ਮੂਰਖਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਦਿਲ ਦੇ ਵਿੱਚ ਇਹਨਾਂ ਲੋਕਾਂ ਨੂੰ ਜਗ੍ਹਾ ਨਾ ਦਿਓ। ਤੁਸੀਂ ਦੇਖਿਆ ਹੋਣਾ ਅਕਸਰ ਹੀ ਕੁਝ ਲੋਕ ਸਾਨੂੰ ਅਜਿਹੇ ਮਿਲਦੇ ਨੇ ਜਿਹੜੇ ਕਿ ਬੇਫਾਲਤੂ ਦੀਆਂ ਗੱਲਾਂ ਕਰਕੇ, ਫਜ਼ੂਲ ਦੀਆਂ ਗੱਲਾਂ ਕਰਕੇ ਸਾਡੇ ਮਨ ਨੂੰ ਦੁਖੀ ਕਰਦੇ ਨੇ ਤੇ ਸਾਡੇ ਦਿਲ ਤੇ ਚੋਟ ਪਹੁੰਚਾਉਂਦੇ ਨੇ। ਉਹਨਾਂ ਦੀਆਂ ਗੱਲਾਂ ਦਾ ਕੋਈ ਚਾਹੇ ਮਤਲਬ ਹੋਵੇ ਚਾਹੇ ਨਾ ਹੋਵੇ, ਪਰ ਮੇਨ ਮਕਸਦ ਹੁੰਦਾ ਉਹਨਾਂ ਨੇ ਤੁਹਾਨੂੰ ਜਿਹੜੀ ਚੋਟ ਆ ਉਹ ਪਹੁੰਚਾਉਣੀ ਹੀ ਹੁੰਦੀ ਆ। ਤੇ ਇਦਾਂ ਦੇ ਲੋਕਾਂ ਤੋਂ ਜਿੰਨਾ ਹੋ ਸਕੇ ਦੂਰ ਰਹੋ। ਤੇ ਅਸਲ ਸੱਚ ਤਾਂ ਇਹ ਹੈ, ਜਦੋਂ ਇਦਾਂ ਦੇ ਲੋਕਾਂ ਨੂੰ ਤੁਸੀਂ ਆਪਣੇ ਦਿਮਾਗ ਵਿੱਚ ਜਗ੍ਹਾ ਦਿੰਦੇ ਹੋ ਤਾਂ ਉਦੋਂ ਹੀ ਇਹ ਤੁਹਾਡੀ ਸੁੱਖ ਨੂੰ, ਸ਼ਾਂਤੀ ਨੂੰ ਤੇ ਸੁੱਖ, ਆਰਾਮ, ਸ਼ਾਂਤੀ ਸਭ ਨੂੰ ਇਹ ਭੰਗ ਕਰ ਦਿੰਦੇ ਨੇ, ਤੋੜ ਕੇ ਰੱਖ ਦਿੰਦੇ ਨੇ ਅੰਦਰੋਂ। ਇਹਨਾਂ ਦੀਆਂ ਗੱਲਾਂ ਤੁਹਾਡੇ ਦਿਲ ਤੇ ਇੰਨਾ ਡੂੰਘਾ ਅਸਰ ਕਰਦੀਆਂ ਨੇ ਕਿ ਤੁਹਾਡੇ ਤੋਂ ਜਿਹੜੇ ਕੰਮਕਾਜ ਆਪਣੇ ਆਮ ਕੰਮਕਾਜ ਵੀ ਨੇ ਉਹ ਵੀ ਸਹੀ ਢੰਗ ਨਾਲ ਤੁਸੀਂ ਨਹੀਂ ਕਰ ਸਕਦੇ ਹੈਗੇ, ਇੰਨੇ ਜ਼ਿਆਦਾ ਤੁਸੀਂ ਪਰੇਸ਼ਾਨ ਹੋ ਜਾਂਦੇ ਹੋ। ਦੁਨੀਆ ਦੇ ਵਿੱਚ ਦੋ ਕਿਸਮਾਂ ਦੇ ਜਿਹੜੇ ਲੋਕ ਤੁਹਾਨੂੰ ਉਹ ਮਿਲਦੇ ਨੇ। ਇੱਕ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਹਰ ਜਗ੍ਹਾ ਦੇ ਉੱਤੇ ਪੈਂਪਰ ਕਰਦੇ ਨੇ, ਤੁਹਾਡੇ ਕੰਮ ਨੂੰ ਕਹਿੰਦੇ ਨੇ ਕਿ ਹਾਂ ਤੁਸੀਂ ਆਹ ਵਧੀਆ ਕਰ ਰਹੇ ਹੋ ਤੇ ਤੁਹਾਨੂੰ ਹੌਸਲਾ ਦਿੰਦੇ ਨੇ, ਚਾਹੇ ਤੁਹਾਡਾ ਉਹ ਕੰਮ ਓਨੇ ਵੱਡੇ ਪੱਧਰ ਦਾ ਨਾ ਵੀ ਹੋਵੇ, ਅਜੇ ਤੁਸੀਂ ਸਟਾਰਟ ਹੀ ਕੀਤਾ ਹੋਵੇ, ਫਿਰ ਵੀ ਉਹ ਕਹਿਣਗੇ ਹਾਂ ਬਹੁਤ ਵਧੀਆ ਕਰ ਰਿਹਾ ਤੂੰ, ਇਹਦੇ ਵਿੱਚ ਲੱਗਿਆ ਰਹਿ, ਤੈਨੂੰ ਇੱਕ ਦਿਨ ਕਾਮਯਾਬੀ ਹੈ ਜਿਹੜੀ ਉਹ ਜ਼ਰੂਰ ਮਿਲ ਜਾਣੀ ਹੈ। ਤੇ ਇੱਕ ਦੂਜੀ ਕਿਸਮ ਦੇ ਹੁੰਦੇ ਨੇ ਜਿਹੜੇ ਕਿ ਤੁਹਾਨੂੰ ਹਮੇਸ਼ਾ ਹੀ ਤੁਹਾਡੀਆਂ ਲੱਤਾਂ ਖਿੱਚਦੇ ਨੇ ਤੇ ਉਹਨਾਂ ਨੇ ਇਹੀ ਕਹਿਣਾ ਹੁੰਦਾ, ਆਹ ਤੂੰ ਕਿਹੜਾ ਕੰਮ ਫੜ ਲਿਆ, ਇਹ ਤਾਂ ਹੋਣਾ ਹੀ ਨਹੀਂ, ਇਹਦੇ ਵਿੱਚ ਤਾਂ ਤੈਨੂੰ ਕਾਮਯਾਬੀ ਮਿਲਣੀ ਹੀ ਨਹੀਂ, ਜਾਂ ਇਹਦੇ ਵਿੱਚ ਕਿਹੜਾ ਕੋਈ ਪੈਸਾ ਬਣਨਾ, ਇਹਦਾ ਸਮੇਂ ਦਾ ਮਤਲਬ ਸਮੇਂ ਦੀ ਬੇਕਦਰੀ ਆ। ਜਾਂ ਫਿਰ ਤੁਸੀਂ ਉਦਾਹਰਨ ਨਾਲ ਰਾਹੀਂ ਵੀ ਸਮਝ ਸਕਦੇ ਹੋ, ਜਿਵੇਂ ਕਿ ਕੋਈ ਕਿਸੇ ਨੇ ਕੋਈ ਵਪਾਰ ਕੀਤਾ ਤਾਂ ਉਹ ਉਹਨੂੰ ਕਹਿਣਗੇ ਕਿ ਲੈ ਆਹ ਵਪਾਰ ਵਿੱਚ, ਅੱਛਾ ਤੂੰ ਆਹ ਵਪਾਰ ਕੀਤਾ, ਇਹਦੇ ਵਿੱਚ ਤਾਂ ਕੋਈ ਮਤਲਬ ਫਾਇਦਾ ਹੈ ਹੀ ਨਹੀਂ, ਇਹਦੇ ਵਿੱਚ ਤਾਂ ਇੰਨਾ ਬਚਦਾ ਹੀ ਨਹੀਂ ਜਿੰਨਾ ਤੂੰ ਮਿਹਨਤ ਇਹਦੇ ਉੱਤੇ ਕਰ ਰਿਹਾ। ਮੂਰਖ ਲੋਕ ਹਮੇਸ਼ਾ ਉਹ ਆਪਣੀ ਹੀਨ ਭਾਵਨਾ ਅਤੇ ਘਟੀਆ ਸੋਚ ਦੇ ਨਾਲ ਭਰੇ ਹੁੰਦੇ ਨੇ ਤੇ ਉਹ ਹਮੇਸ਼ਾ ਹੀ ਕੋਸ਼ਿਸ਼ ਕਰਦੇ ਨੇ ਕਿ ਆਪਣੀ ਘਟੀਆ ਸੋਚ ਔਰ ਆਪਣੀ ਹੀਨ ਭਾਵਨਾ, ਆਪਣੀ ਨਾਕਾਮਯਾਬੀ ਨੂੰ ਤੁਹਾਡੇ ਉੱਪਰ ਸਿੱਟਣ ਦੀ ਉਹ ਕੋਸ਼ਿਸ਼ ਕਰਦੇ ਨੇ ਕਿ ਜੋ ਵੀ ਉਹਨਾਂ ਦੇ ਅੰਦਰ ਗੰਦਮੰਦ ਚੱਲ ਰਿਹਾ ਉਹ ਤੁਹਾਡੇ ਉੱਪਰ ਸੁੱਟ ਦੇਣ। ਤੇ ਹੁਣ ਇਹ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਉਹ ਜੋ ਉਹ ਚੀਜ਼ਾਂ ਤੁਹਾਡੇ ਉੱਤੇ ਸੁੱਟ ਰਹੇ ਨੇ ਕੀ ਉਹ ਤੁਸੀਂ ਲੈਣੀਆਂ ਨੇ ਜਾਂ ਨਹੀਂ ਲੈਣੀਆਂ। ਜਿਵੇਂ ਮੰਨ ਲਓ ਇੱਕ ਗੰਦਗੀ ਨਾਲ ਭਰਿਆ ਹੋਇਆ ਗਲਾਸ ਹੋਵੇ, ਜੇ ਕੋਈ ਤੁਹਾਨੂੰ ਉਹ ਦੇਣਾ ਚਾਹੁੰਦਾ ਹੋਵੇ, ਇਹ ਤਾਂ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਉਹ ਗਲਾਸ ਫੜਨਾ ਹੈ ਜਾਂ ਨਹੀਂ ਫੜਨਾ। ਜੇ ਤੁਸੀਂ ਉਸ ਗਲਾਸ ਨੂੰ, ਗੰਦਗੀ ਭਰੇ ਗਲਾਸ ਨੂੰ ਫੜਨ ਤੋਂ ਨਾ ਕਰ ਦਿੰਦੇ ਹੋ ਤਾਂ ਉਹ ਉਹਦੇ ਕੋਲ ਹੀ ਰਹਿ ਜਾਵੇਗਾ।
ਸੋ ਇਹ ਮੂਰਖ ਲੋਕ ਨੇ ਜਿਹੜੇ ਕਿ ਆਪਣੀ ਨਾਕਾਮਯਾਬੀ, ਹੀਣ ਭਾਵਨਾ ਨੂੰ ਤੇ ਘਟੀਆ ਸੋਚ ਨੂੰ ਤੁਹਾਡੇ ਉੱਪਰ ਸੁੱਟਣ ਦੀ ਕੋਸ਼ਿਸ਼ ਕਰਦੇ ਨੇ। ਤੇ ਕੋਸ਼ਿਸ਼ ਕਰਿਆ ਕਰੋ ਕਿ ਇਹਨਾਂ ਤੋਂ ਇਹ ਚੀਜ਼ਾਂ ਨਾ ਲਵੋ ਤੇ ਫਿਰ ਉਹ ਉਹਨਾਂ ਦੇ ਕੋਲ ਹੀ ਰਹਿ ਜਾਣਗੀਆਂ ਤੇ ਤੁਹਾਡਾ ਦਿਮਾਗ ਹੈ ਜਿਹੜਾ ਸਾਫ਼ ਸੁਥਰਾ ਰਹੇਗਾ, ਸਟ੍ਰੈਸ ਫ੍ਰੀ ਤੁਸੀਂ ਰਹੋਗੇ। ਪਰ ਜੇ ਤੁਸੀਂ ਉਹਨਾਂ ਦੀਆਂ ਗੱਲਾਂ ਨੂੰ ਆਪਣੇ ਦਿਲ ਤੇ ਲਾਓਗੇ, ਸੋਚੋਗੇ ਕਿ ਹਾਂ ਵੀ ਇਹ ਕੀ ਕਹਿ ਰਿਹਾ, ਤਾਂ ਉਨੇ ਹੀ ਤੁਸੀਂ ਸਟ੍ਰੈਸ ਦੇ ਵਿੱਚ ਚਲੇ ਜਾਓਗੇ ਔਰ ਜੋ ਕੰਮ ਤੁਸੀਂ ਕਰ ਰਹੇ ਹੋ ਉਹ ਚੰਗੀ ਤਰ੍ਹਾਂ ਨਹੀਂ ਕਰ ਸਕੋਗੇ, ਕਿਉਂਕਿ ਉਹਨਾਂ ਨੇ ਤਾਂ ਕਹਿਣਾ ਹੀ ਹੁੰਦਾ ਏ ਵੀ ਉਹਨਾਂ ਨੂੰ ਅਸਲ 'ਚ ਜੈਲਸੀ ਹੁੰਦੀ ਆ, ਜੈਲਸੀ ਨਾਲ ਭਰੇ ਇਹ ਲੋਕ ਹੁੰਦੇ ਨੇ ਔਰ ਖੁਦ ਕੁਛ ਕਰਦੇ ਨਹੀਂ ਹੈਗੇ। ਜੇ ਕੋਈ ਹੋਰ ਕੋਈ ਕੰਮ ਕਰ ਰਿਹਾ ਜਾਂ ਕੋਈ ਮੰਨ ਲਓ ਕੋਈ ਪੜ੍ਹਾਈ ਲਿਖਾਈ ਉਹ ਕਰ ਰਿਹਾ, ਕੋਈ ਕਿੱਤਾ ਕਰ ਰਿਹਾ, ਤਾਂ ਉਹਦੇ ਵਿੱਚ ਇਹਨਾਂ ਨੇ ਹਰ ਕਿਸਮ ਦੇ ਨੁਕਸ ਕੱਢਣੇ ਹੁੰਦੇ ਨੇ। ਜ਼ਿੰਦਗੀ ਬਹੁਤ ਛੋਟੀ ਹੁੰਦੀ ਹੈ ਤੇ ਇਹਨੂੰ ਆਪਣੇ ਅੰਦਾਜ਼ ਨਾਲ ਜੀਓ ਤੇ ਇਹਨਾਂ ਲੋਕਾਂ ਤੋਂ ਦੂਰ ਰਹੋ ਜੋ ਤੁਹਾਡੇ ਅੰਦਰ negativity ਭਰਦੇ ਹੋਣ, ਜੋ ਤੁਹਾਡੀਆਂ ਲੱਤਾਂ ਖਿੱਚਦੇ ਹੋਣ, ਜੋ ਤੁਹਾਡੇ ਰਾਹਾਂ ਵਿੱਚ ਕੰਡੇ ਵਿਛਾਉਂਦੇ ਹੋਣ। ਆਪਣੀ ਊਰਜਾ, ਆਪਣਾ ਸਮਾਂ ਅਤੇ ਆਪਣੀ ਸੋਚ ਉਸ ਜਗ੍ਹਾ ਤੇ ਲਗਾਓ ਜੋ ਤੁਹਾਨੂੰ ਅੱਗੇ ਵਧਾਵੇ। ਜੋ ਵੀ ਕੰਮ ਤੁਸੀਂ ਕਰ ਰਹੇ ਹੋ ਉਹਦੇ ਵਿੱਚ ਨਿਰੰਤਰ ਤੁਸੀਂ ਅੱਗੇ ਚੱਲਦੇ ਰਹੋ। ਜਦੋਂ ਤੁਹਾਨੂੰ ਕੋਈ ਤਕਲੀਫ ਦੇਵੇ ਤਾਂ ਤੁਸੀਂ ਕਹੋ ਕਿ ਮੈਂ ਇਸ ਦੀਆਂ ਬੇਵਕੂਫੀ ਭਰੀਆਂ ਗੱਲਾਂ ਨੂੰ ਮੈਂ ਨਹੀਂ ਸੁਣਾਂਗਾ ਜਾਂ ਸੁਣਾਂਗੀ, ਤੇ ਮੈਂ ਕੋਸ਼ਿਸ਼ ਕਰੋ ਕਿ ਇਹ ਮੇਰੇ ਕੰਨਾਂ ਤੱਕ ਪਹੁੰਚਣ ਹੀ ਨਾ, ਕਿਉਂਕਿ ਜੇ ਕੰਨਾਂ 'ਚ ਪਹੁੰਚ ਗਈਆਂ ਤਾਂ ਤੁਹਾਡੇ ਕੁਦਰਤੀ ਹੈ ਕਿ ਤੁਹਾਡੇ ਦਿਮਾਗ ਵਿੱਚ ਵੀ ਉਹ ਚਲੀਆਂ ਜਾਣਗੀਆਂ। ਪਰ ਕੋਸ਼ਿਸ਼ ਕਰੋ ਕਿ ਇੱਕ ਕੰਨ ਵਿੱਚੋਂ ਦੀ ਸੁਣ ਕੇ ਦੂਜੇ ਵਿੱਚ ਦੀ ਬਾਹਰ ਕੱਢ ਦਿਓ। ਦੁਨੀਆ ਵਿੱਚ ਬਹੁਤ ਸਾਰੇ ਲੋਕ ਹੋਣਗੇ ਜਿਹੜੇ ਤੁਹਾਡੇ ਤੇ ਸਵਾਲ ਚੱਕਣਗੇ, ਤੁਹਾਡੇ ਤੋਂ ਜੈਲਸੀ ਕਰਦੇ ਹੋਣਗੇ, ਤੁਹਾਡੀਆਂ ਖੁਸ਼ੀਆਂ ਨੂੰ ਦੇਖ ਕੇ ਜਰਦੇ ਨਹੀਂ ਹੋਣਗੇ, ਖੁਸ਼ੀਆਂ ਦੇ ਸਵਾਲ ਚੱਕਣਗੇ, ਤੁਹਾਡੇ ਤੇ ਸਵਾਲ ਚੱਕਣਗੇ। ਤੇ ਕੋਸ਼ਿਸ਼ ਕਰਿਓ ਕਿ ਇਹਨਾਂ ਵੱਲ ਤੁਸੀਂ ਧਿਆਨ ਨਾ ਦਿਓ, ਕਿਉਂਕਿ ਇਹ ਜਲ ਨਾਲ ਭਰੇ ਹੋਏ ਲੋਕ ਗੰਦਗੀ ਸੁੱਟਣ ਦੀ ਕੋਸ਼ਿਸ਼ ਕਰਦੇ ਨੇ ਤੇ ਆਪਾਂ ਇਹਨਾਂ ਦੀ ਗੰਦਗੀ ਨਹੀਂ ਲੈਣੀ ਹੈਗੀ। ਜੇ ਤੁਸੀਂ ਨਿੱਕੀ ਨਿੱਕੀ ਗੱਲ ਨੂੰ ਦਿਲ ਤੇ ਲਾਉਣ ਲੱਗ ਗਏ ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਅੱਗੇ ਨਹੀਂ ਵੱਧ ਸਕਦੇ। ਤੁਸੀਂ ਆਪਣੀ ਜ਼ਿੰਦਗੀ ਦੇ ਮਾਲਕ ਆਪ ਬਣੋ। ਕਿਸੇ ਨੂੰ ਇਜਾਜ਼ਤ ਨਾ ਦਿਓ ਕਿ ਤੁਹਾਡੇ ਮਨ ਦੇ ਅੰਦਰ ਘੁਸ ਕੇ ਉਹ ਤੁਹਾਡੇ ਸੁੱਖ ਨੂੰ, ਆਰਾਮ ਨੂੰ, ਮਨ ਦੀ ਸ਼ਾਂਤੀ ਨੂੰ ਭੰਗ ਕਰ ਸਕੇ। ਮੂਰਖ ਲੋਕ ਹਮੇਸ਼ਾ ਰਹਿਣਗੇ, ਪਰ ਤੁਸੀਂ ਚੁਣ ਸਕਦੇ ਹੋ ਕਿ ਤੁਸੀਂ ਉਹਨਾਂ ਦੀਆਂ ਗੱਲਾਂ ਨੂੰ ਆਪਣੇ ਦਿਲ ਦੇ ਵਿੱਚ ਜਾਂ ਦਿਮਾਗ ਦੇ ਵਿੱਚ ਜਗ੍ਹਾ ਦੇਣੀ ਹੈ ਜਾਂ ਨਹੀਂ ਦੇਣੀ। ਜੇ ਦੋਗੇ ਤਾਂ ਔਖੇ ਰਹੋਗੇ, ਜੇ ਨਹੀਂ ਦੋਗੇ ਤਾਂ ਸੌਖੇ ਰਹੋਗੇ। ਉਹਨਾਂ ਨੂੰ ਇਗਨੋਰ ਕਰੋ, ਦੂਰ ਰਹੋ ਤੇ ਆਪਣੀ ਜ਼ਿੰਦਗੀ ਦੀ ਗੱਡੀ ਨੂੰ ਆਪਣੇ ਰਸਤੇ ਤੇ ਅੱਗੇ ਵਧਣ ਦਿਓ। ਜਦੋਂ ਤੁਸੀਂ ਚੁੱਪ ਰਹਿਣਾ ਸਿੱਖ ਜਾਂਦੇ ਹੋ ਤਾਂ ਇੱਦਾਂ ਦੇ ਮੂਰਖ ਆਪਣੇ ਆਪ ਹੀ ਚੁੱਪ ਕਰ ਜਾਂਦੇ ਹਨ। ਜਦੋਂ ਤੁਸੀਂ ਆਪਣੀ ਸੁੱਖ ਸ਼ਾਂਤੀ ਦੀ ਕੀਮਤ ਜਾਣ ਜਾਂਦੇ ਹੋ ਤਾਂ ਫਿਰ ਤੁਸੀਂ ਜਾਣ ਜਾਂਦੇ ਹੋ ਕਿ ਇੱਦਾਂ ਦੀਆਂ ਜਿਹੜੀਆਂ ਬੇਵਕੂਫੀ ਭਰੀਆਂ ਗੱਲਾਂ ਨੇ ਉਹਨਾਂ ਨੂੰ ਧਿਆਨ ਵਿੱਚ ਨਹੀਂ ਰੱਖਣਾ ਹੈਗਾ। ਤੇ ਤੁਹਾਨੂੰ ਪਤਾ ਹੁੰਦਾ ਕਿ ਜੇ ਅਸੀਂ ਇਹਨਾਂ ਨੂੰ ਧਿਆਨ 'ਚ ਰੱਖਾਂਗੇ, ਸੁਣਾਂਗੇ ਤਾਂ ਮਨ ਹੈ ਜਿਹੜਾ ਉਹ ਅਸ਼ਾਂਤ ਹੋ ਜਾਏਗਾ।
ਤਾਂ ਇਹ ਚੰਗੀ ਗੱਲ ਹੈ ਜਿੰਨੀ ਜਲਦੀ ਤੁਹਾਨੂੰ ਇਹ ਸਮਝ ਆ ਜਾਵੇ ਕਿ ਮਨ ਦੀ ਸ਼ਾਂਤੀ ਕੀ ਹੈ ਔਰ ਇਸ ਦੀ ਕੀਮਤ ਕੀ ਹੈ, ਉਨੀ ਹੀ ਜਲਦੀ ਤੁਸੀਂ ਇਹਨਾਂ ਗੱਲਾਂ ਤੋਂ ਵੀ ਦੂਰ ਹੋ ਜਾਂਦੇ ਹੋ। ਆਪਦੇ ਮਨ ਦੀ ਸ਼ਾਂਤੀ ਔਰ ਸੁੱਖ ਆਰਾਮ ਦੇ ਜ਼ਿੰਮੇਵਾਰ ਤੁਸੀਂ ਆਪ ਹੋ। ਧਿਆਨ ਰੱਖੋ ਕਿ ਕਿਸੇ ਦੇ ਵੀ ਕੌੜੇ ਸ਼ਬਦ, ਬੇਵਕੂਫੀ ਭਰੀਆਂ ਗੱਲਾਂ ਤੁਹਾਡੀ ਮਨ ਦੀ ਸ਼ਾਂਤੀ ਨੂੰ ਭੰਗ ਨਹੀਂ ਕਰ ਸਕਣਗੀਆਂ। ਜੇਕਰ ਤੁਸੀਂ ਹਰ ਕਿਸੇ ਨੂੰ ਅਸੈਸ ਹੀ ਨਾ ਦਿਓ ਕਿ ਕੋਈ ਤੁਹਾਡੇ ਦਿਲ ਵਿੱਚ ਜਾਂ ਦਿਮਾਗ ਦੇ ਵਿੱਚ ਵੜ ਸਕੇ। ਜਦੋਂ ਤੁਸੀਂ ਕਿਸੇ ਨੂੰ ਅੰਦਰ ਜਗ੍ਹਾ ਦਿੰਦੇ ਹੋ, ਉਦੋਂ ਵੀ ਇਹ ਅਸ਼ਾਂਤੀ ਹੈ ਜਿਹੜੀ ਉਹ ਫੈਲਾਉਣ ਦੇ ਵਿੱਚ ਕਾਮਯਾਬ ਹੁੰਦੇ ਨੇ। ਸੋ ਅੱਜ ਦਾ ਵੀਡੀਓ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। Thank you for watching.